ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣ ਠੀਕ ਹੋ? ਵਧੀਆ, ਉਮੀਦ ਕਰਦੇ ਤੁਸੀਂ ਸਾਰੇ ਜਣ ਠੀਕ ਹੋਵੋਗੇ। ਮੈਨੂੰ ਲੱਗ ਰਹੀ ਹੈ ਜੀ ਬਹੁਤ ਜ਼ਿਆਦਾ ਠੰਡ, ਇਸ ਕਰਕੇ ਮੈਂ ਨਾ, ਸੰਜਨਾ ਵੀ ਮੈਨੂੰ ਹੱਸ ਕੇ ਹਟੀ ਆ, ਕਹਿੰਦੀ ਮੰਮੀ ਕਿਆ ਕਹਿੰਦੀ, ਮੁਸਲਮਾਨਾਂ ਭੈਣਾਂ ਵਾਂਗੂ ਬੈਠੀ ਆ ਮੰਮੀ ਤਾਂ। ਮੈਂ ਕਿਹਾ ਹਾਂ ਪੁੱਤ, ਮੈਂ ਕਿਹਾ ਠੰਡ ਲੱਗ ਰਹੀ ਹੈ, ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ।
मम्मी, एक मिनट, तब आप फोन पे लगे हुए थे, उन्होंने मेरे को एक बात और की थी स्कूल वालों ने, धर्म नहीं कोई गलत होता, ना हिंदू ना मुस्लिम, क्या कहते हैं, बस औरंगजेब गलत था।
ਹਾਂ ਬੇਟੇ, ਨਾ ਕੋਈ ਉਹ ਹੁਣ ਦੇ ਜਿਹੜੇ ਹੁਣ ਉਹ ਨੇ, ਸਿਰਫ ਉਦੋਂ ਔਰੰਗਜ਼ੇਬ ਨੇ ਬਹੁਤ ਜ਼ਿਆਦਾ ਅੱਤਿਆਚਾਰ ਕਰੇ ਤੇ ਔਰ ਬਹੁਤ ਜ਼ਿਆਦਾ ਹਿੰਦੂਆਂ ਤੇ ਵੀ ਕਰੇ ਔਰ ਸਿੱਖਾਂ ਪਰ ਵੀ ਕਰੇ। ਛੋਟੇ ਛੋਟੇ ਹੁਣ ਸ਼ਹੀਦੀ ਦਿਵਸ ਆਣਗੇ, ਦੇਖ ਲਓ ਹਨਾ, ਹੁਣ 12ਵੇਂ ਮਹੀਨੇ ਦੇ ਵਿੱਚ।
कोई मोती चूर बंदा था।
ਮੋਤੀ ਚੂਰ ਨਹੀਂ, ਮੋਤੀ ਰਾਮ।
अच्छा अच्छा, उसकी बहुत वो कर रहे थे।
ਹਾਂ, ਮੋਤੀ ਰਾਮ ਮਹਿਰਾ, ਹਾਂ ਹਾਂਜੀ, ਮੋਤੀ ਰਾਮ ਮਹਿਰਾ ਨੇ ਬੇਟੇ ਦੁੱਧ ਪਿਲਾਇਆ ਥਾ।
आज हमें 1-2 बजे तक वही सुनाते रहे थे।
ਹਾਂ, ਅੱਛੀ ਬਾਤ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾ ਹੁੰਦੇ, ਅੱਜ ਸਨਾਤਨ ਧਰਮ ਵੀ ਨਾ ਹੁੰਦਾ। ਹਿੰਦੂ ਕਸ਼ਮੀਰੀ ਪੰਡਤਾਂ ਦੀ ਰੱਖਿਆ ਕਰੀ ਤੀ, ਕਸ਼ਮੀਰੀ ਪੰਡਤਾਂ ਨੂੰ ਦੇ ਸਿਰ ਕੱਟ
कहते जे श्री गुरु तेग बहादुर जी अवतार ना होता, ना कोई मंदिर होता, ना कोई माता होती, कुछ ना होता, बस इस्लाम धर्म होता।
ਹਾਂ, ਇਸਲਾਮ।
उन्होंने शीश दिया था सनातन धर्म के लिए।
ਹਾਂ, ਸਹੀ ਗੱਲ ਹੈ ਬੇਟੇ। ਚਲੋ, ਗੁਰੂਆਂ ਪੀਰਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਕੀਤੀਆਂ ਜਿਹੜੀਆਂ ਸਾਡੇ, ਅਸੀਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੀ, ਜਿਹੜੀ ਧੂੜ ਉੱਡਦੀ ਅਸੀਂ ਤਾਂ ਉਹ ਵੀ ਨਹੀਂ ਹੈਗੇ। ਤੇ ਬਾਕੀ ਬਹੁਤ ਬਹੁਤ ਮਤਲਬ ਕਿ ਸਾਰੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਵਸ ਹੈ।
ਕੱਲ।
ਕੱਲ ਵੈਸੇ ਬੇਟੇ ਉਹਦੇ ਚ 24 ਤਰੀਕ ਲਿਖ ਰੱਖਿਆ ਕੈਲੰਡਰ 'ਚ।
अच्छा।
ਹਾਂ, ਮੈਂ ਹੁਣ ਕਈ ਦਿਨ ਚੱਲਦਾ ਰਹੇਗਾ, 24, 25, ਇੱਥੇ ਇੱਕ ਹਫਤਾ ਸਮਝੋ ਉਹ ਨੇ ਨਗਰ ਕੀਰਤਨ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਅਖੰਡ ਪਾਠ ਇੱਕ ਹਫਤੇ ਦੇ ਰੱਖੇ ਹੋਏ ਨੇ। ਆਪਣੇ ਇੱਥੇ ਪੰਜੋਖੜਾ ਸਾਹਿਬ ਵੀ, ਮੰਜੀ ਸਾਹਿਬ ਗੁਰਦੁਆਰੇ ਕੋਲ ਵੀ ਇੱਥੇ ਬੋਰਡ ਲੱਗੇ ਹੋਏ ਨੇ ਚੱਪੇ ਚੱਪੇ ਤੇ। ਤੇ ਇੱਥੇ ਵੀ ਰਾਤ ਆਪਾਂ ਆਏ ਸੀ ਨਾ ਮਾਰਕੀਟ ਦੇ ਵਿੱਚੋਂ, ਜਗ੍ਹਾ ਜਗ੍ਹਾ ਨਾ ਚੱਪੇ ਚੱਪੇ ਤੇ ਨਾ ਲਾਊਡ ਸਪੀਕਰ ਅੱਡੇ ਅੱਡੇ ਲਗਾ ਰੱਖੇ ਨੇ। ਤੇ ਬਾਕੀ ਚਲੋ ਜੀ, ਪਰਮਾਤਮਾ ਦੀ ਦੇਣ ਹੈ ਤਾਂ ਜੀ, ਬਖਸ਼ਿਸ਼ ਹੈ, ਉਹਨਾਂ ਦੀਆਂ ਬੜੀਆਂ ਬੜੀਆਂ ਕੁਰਬਾਨੀਆਂ ਕਰੀਆਂ। ਨਹੀਂ ਅੱਜ ਦੇ ਸਮੇਂ ਦੇ ਵਿੱਚ ਕੋਈ ਕਿਸੇ ਮਾੜਾ ਜਿਹਾ ਕੋਈ ਐਂ ਚਾਕੂ ਨਹੀਂ ਮਰਵਾ ਸਕਦਾ, ਸੂਈ ਵੀ ਨਹੀਂ ਗੜਵਾ ਸਕਦਾ, ਚਾਕੂ ਤਾਂ ਚਲੋ ਬੜੀ ਦੂਰ ਦੀ ਗੱਲ।
आप ये सूट लाए हो?
ਹਾਂ, ਤਾਂ ਮੈਂ ਸੂਟ ਲੈ ਕੇ ਆਈ ਹਾਂ। ਸੂਟ ਹੈਗੇ ਜੀ ਬਹੁਤ ਹੀ ਜ਼ਿਆਦਾ ਸੋਹਣੇ। ਆ ਦੋ ਸੂਟ ਤਾਂ ਜੀ ਮਤਲਬ ਕਿ ਨਾ ਇਹਨਾਂ ਭੈਣ ਦੇ ਹੀ ਸੀਗੇ ਜਿਨ੍ਹਾਂ ਦੇ ਆਹ ਸੂਟ ਆ। ਦੋ ਹਜੇ ਚੁੱਕ ਕੇ ਲੈ ਕੇ ਆਣੇ ਆ, ਉੱਥੇ ਹੀ ਪਏ ਆ ਹਜੇ ਸ਼ਾਪ ਤੇ। ਦੋ ਇਹਨਾਂ ਦੇ ਸੀ, ਫਿਰ ਦੀਦੀ ਕਹਿੰਦੇ ਇਹ ਕਲਰ ਨਾ ਦੋਨੋਂ ਮੇਰੇ ਕੋਲ ਹੈਗੇ ਨੇ। ਮੈਂ ਕਿਹਾ ਠੀਕ ਹੈ ਜੀ। ਆਹ ਤਿੰਨ ਹੈਗੇ ਨੇ। ਆਹ ਦੋ ਸੂਟ ਨਾ ਫਿਰ ਮੈਂ ਨਾ ਫੋਟੋਆਂ ਪਾਈਆਂ ਸੀ, ਆ ਕਿਸੇ ਹੋਰ ਭੈਣ ਨੇ ਲੈ ਲਈਆਂ। ਮੈਂ ਕਿਹਾ ਚਲੋ ਵਧੀਆ ਹੋਇਆ ਆ, ਫਿਰ ਉਹਨਾਂ ਨੇ ਲੈ ਲਏ। ਇਹ ਹੈਗਾ ਜੀ Tista brand, Tista ਦਾ ਪਿਓਰ ਹਾਂ, ਆਲ ਓਵਰ ਸੂਟ ਹੈ, ਭਾਰੀ ਵੀ ਬਹੁਤ ਹੈ, ਕੱਪੜਾ ਬਹੁਤ ਭਾਰੀ ਹੈ, ਪਰ ਹੈ ਬਿਲਕੁਲ ਪਤਲਾ ਪਤਲਾ ਸਟੱਫ ਨਹੀਂ ਹੁੰਦਾ ਜਿਹੜਾ ਪਿਓਰ ਦਾ, ਜਿਵੇਂ ਕਿ ਪਿਓਰ ਦੀਆਂ ਸ਼ਾਲਾਂ ਬਿਲਕੁਲ ਪਤਲੀਆਂ ਹੁੰਦੀਆਂ ਨੇ, ਉਦਾਂ ਦਾ ਹੈ।
ऑल ओवर है।
ਪਰ ਨਾ ਕਲਰ ਬਹੁਤ ਸੋਹਣਾ, ਬਹੁਤ ਪਿਆਰਾ ਹੈ। ਸਾਰੇ ਉਹ ਆਪਣੀ ਜਗ੍ਹਾ ਸੋਹਣਾ ਹੈ, ਆਪਣੀ ਜਗ੍ਹਾ ਸੋਹਣਾ, ਹਰ ਇੱਕ ਸੂਟ ਬਹੁਤ ਸੋਹਣੇ ਨੇ। ਤੇ ਆ ਦੇਖੋ ਜੀ, ਪ੍ਰਿੰਟ ਵੀ ਬਹੁਤ ਸੋਹਣਾ। ਜੇ ਅਸੀਂ ਇਹਦੇ ਤੇ ਨਾ ਵਰਕ ਵਗੈਰਾ ਕਰਾਵਾਂਗੇ ਸਲਵਾਰ ਤੇ ਜਾਂ ਫਿਰ ਹਨਾ ਉਹਦੇ ਤੇ, ਫਿਰ ਬਹੁਤ ਪਿਆਰਾ ਲੱਗੂਗਾ, ਬਹੁਤ ਸੋਹਣਾ ਲੱਗੂਗਾ। ਤੇ
एक मम्मी ने करवाए भी हैं, वो दिखाना अब आप नेक्स्ट व्लॉग में।
ਹਾਂ ਹਾਂ, ਉਹ ਦਿੱਤੇ ਹੋਏ ਨਾ ਸਿਲਾਈ, ਉਹ ਆਇਆ ਨਹੀਂ ਹਜੇ ਨਾ ਮਾਸਟਰ।
स्टिच हो गया।
ਹਾਂ, ਫਿਰ ਉਹ ਥੱਕੇ ਹੋ। ਤੇ ਆ ਵੀ Tista ਦਾ ਹੀ ਹੈ, ਸਾਰੇ ਨਾ ਸੂਟ Tista ਦੇ ਹੀ ਨੇ। ਇਹ ਫਿਰੋਜੀ ਕਲਰ ਹੈ, ਇਹ ਉਹ ਆਲ ਓਵਰ ਸੂਟ ਹੈ, ਇਹ ਪਲੇਨ ਸਲਵਾਰ ਵਾਲਾ ਸੂਟ ਹੈ। 30।
और ये Tista के इन पे वो भी लगे हुए हैं स्टैंप।
ਹਾਂ ਹਾਂ, Tista ਦੇ। ਦੇਖੋ ਜੀ, ਚਾਹੇ ਸਟੈਂਪ ਹੋਵੇ ਚਾਹੇ ਨਾ ਹੋਵੇ, ਜੇ ਰਾਮ ਟੈਕਸ ਦਾ ਸੂਟ ਹੋਵੇਗਾ ਤਾਂ ਰਾਮ ਟੈਕਸ ਦਾ ਬੋਲਾਂਗੇ।
ये ऑल ओवर है?
Tista ਨਾ ਦੱਸ ਤਾਂ ਰਹੀ ਹਾਂ ਵੀ ਇਹ ਮੈਚਿੰਗ ਹੈ। ਇਹ 2.5 ਮੀਟਰ ਦੀ ਸਲਵਾਰ ਹੈ ਜੀ। ਇਹ ਵੀ ਪਿਓਰ ਵਰਗਾ ਕੱਪੜਾ, ਦੇਖੋ ਪਤਲਾ ਪਤਲਾ ਹੁੰਦਾ ਪਿਓਰ ਦਾ ਕੱਪੜਾ। ਜਿਵੇਂ ਪਿਓਰ ਦੀਆਂ ਸ਼ਾਲਾਂ ਹਨਾ ਹੁੰਦੀਆਂ ਨੇ, ਆਪਾਂ ਕਹਿੰਦੇ ਵੀ ਹਾਏ ਇਹਦੇ 'ਚ ਠੰਡ ਰੁਕ ਜੂਗੀ, ਪਰ ਚਲੋ ਠੰਡ ਰੁਕੇ ਨਾ ਰੁਕੇ, ਪਰ ਉਹਦੀ ਇੱਕ ਪਤਾ ਚੱਲਦਾ ਵੀ ਹਾਂ ਇਹ ਸਰਦਾਰੀ ਲੁੱਕ ਹੈ ਕੱਪੜੇ ਦੀ, ਹਨਾ।
कितना प्यारा है ना।
ਹਾਂ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ। ਤੇ
इनके साथ जॉर्जेट की चुन्नी चलती हैं क्या प्योर चलती हैं?
ਪਿਓਰ ਦੀਆਂ। ਇਹ ਹੈਗਾ ਜੀ ਲਵੰਡਰ ਕਲਰ।
ये मेरा फेवरेट है।
ਸੋਹਣਾ, ਹਾਂ, ਬਹੁਤ ਪਿਆਰਾ ਸੂਟ ਹੈ ਵੀ ਲਵੰਡਰ ਕਲਰ। ਤੇ ਫਿਰ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸੱਚੀ। ਮੈਨੂੰ ਤਾਂ ਨਾ ਲਵੰਡਰ ਕਲਰ ਇੰਨਾ ਪਿਆਰਾ ਲੱਗਦਾ ਹੈ।
ऑल ओवर है।
ਹਾਂ, ਆਲ ਓਵਰ ਸੂਟ ਹੈ।
इनके प्राइस सारे स्क्रीनशॉट भेज के पूछ सकते हैं।
ਹਾਂਜੀ, ਤੇ ਬਹੁਤ ਸੋਹਣੇ ਸੂਟ ਹੈ ਜੀ। ਇਹ ਕੱਲ ਨੂੰ ਕਢਾਈ ਹੋਣ ਵਾਸਤੇ ਚਲੇ ਜਾਣਗੇ। ਇਹ ਬੀਬੀ ਦਾ ਸੂਟ ਹੈ। ਤੇ ਆਹ ਲਓ ਜੀ, ਇਹ ਬਹੁਤ ਸੋਹਣਾ, ਬਹੁਤ ਸੋਹਣਾ।
ये भी बहुत सुंदर है।
ਹਾਂ, ਸਰਦਾਰੀ ਸੂਟ ਹੈ ਜਿੰਨੇ
ये ना मम्मी लड़कियां पहनती हैं, जरूरी नहीं ओल्ड एज के पहनेंगे।
ਨਹੀਂ, ਲੜਕੀਆਂ ਇਹੋ ਜਿਹੇ ਨਹੀਂ ਪਾਉਂਦੀਆਂ ਹੈਗੀਆਂ।
पाती हैं।
ਇਹ ਨਹੀਂ ਪਾਉਂਦੀਆਂ ਹੈਗੀਆਂ ਪੁੱਤ, ਨਹੀਂ ਪਾਉਂਦੀਆਂ। ਮੈਨੂੰ ਲੜਕੀਆਂ ਇਹੋ ਜਿਹੇ ਨਹੀਂ ਲੈਂਦੀਆਂ ਹੈਗੀਆਂ।
चल, नहीं पाती होंगी।
ਇਹ ਹੈਗੇ ਨੇ ਬਹੁਤ ਸਿਆਣੇ ਬਜ਼ੁਰਗਾਂ ਦੇ ਸੂਟ। ਬਜ਼ੁਰਗ ਐਵੇਂ ਦੇ ਸੂਟ ਨਹੀਂ ਪਾਣਗੇ ਹੁਣ ਉਮਰ ਦੇ।
मुझे मम्मी ये भी सुंदर लग रहा है, ये भी लग रहा है, ये भी। आप ये मेरे पैक करके सिलवा दो।
<laughs> ਕੋਈ
वो आंटी के साथ मैं बात कर लूंगी।
ਕੋਈ ਬਾਤ ਨਹੀਂ। ਤੇ ਇਹ ਹੈਗਾ ਜੀ, ਇਹ ਵੀ ਇਹ ਦੇਖੋ, ਇਹਦੀ ਸਲਵਾਰ ਦਾ ਰੰਗ ਬਹੁਤ ਸੋਹਣਾ, ਸੱਚੀ ਮੈਨੂੰ ਇੰਨਾ ਪਿਆਰਾ ਲੱਗਦਾ। ਪਹਿਲਾਂ ਜਦੋਂ ਵਿਆਹ ਹੁੰਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਕੁੜੀਆਂ ਦੇ, ਦੇਖੋ ਇਸ ਕੱਪੜੇ 'ਚ ਨਾ ਚਮਕ ਹੁੰਦੀ ਹੈ, ਜਿਹੜਾ ਥੋੜਾ ਜਿਹਾ ਵਧੀਆ ਹੋਵੇ ਨਾ, ਉਹਦੇ 'ਚ ਨੈਚੁਰਲੀ ਚਮਕ ਹੁੰਦੀ ਹੈ ਕੱਪੜੇ 'ਚ। ਜਦੋਂ ਪਿੰਡਾਂ ਦੇ ਵਿੱਚ ਜੱਟਾਂ ਸਰਦਾਰਾਂ ਦੀਆਂ ਵਿਆਹ ਹੁੰਦੇ ਸੀ, ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹ ਦੋ ਦੋ ਰੰਗੀਆਂ ਬਰਫੀਆਂ ਕਰਵਾਉਂਦੇ ਹੁੰਦੇ ਸੀ, ਨੀਚੇ ਤੋਂ ਪਿਓਰ ਖੋਏ ਦੀ, ਉੱਤੇ ਉਹ ਵੀ ਉੱਪਰ ਵੀ ਖੋਆ ਹੀ ਹੁੰਦਾ ਤਾਂ ਉਹ 'ਚ ਬਸ ਰੰਗ ਪਾਇਆ ਹੁੰਦਾ, ਤਾਂ ਇਹੋ ਜਿਹੇ ਰੰਗ ਦੀ ਬਰਫੀ ਹੁੰਦੀ ਸੀ। ਹੁਣ ਨਹੀਂ ਮਿਲਦੀ ਹੈਗੀ ਸੱਚੀ, ਹੁਣ ਸੂਟ ਮਿਲ ਗਿਆ।
बाकी और भी सूट लाएंगे हम अगली वीडियो में इससे।
ਹਾਂਜੀ, ਕੱਲ ਦੇ ਵਲੌਗ ਦੇ ਵਿੱਚ ਪਰਮਾਤਮਾ ਰਾਜੀ ਰੱਖੇ ਜੀ ਮੋਨਿਕਾ ਸ਼ਰਮਾ ਨੂੰ, ਤੇ ਕੱਲ ਨੂੰ ਫੇਰ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗੇ, ਬਹੁਤ ਸੋਹਣੇ ਸੋਹਣੇ। ਅੱਜ
आप जी यही वाले सूटों का व्लॉग पाना है?
ਕੱਲ ਦਾ ਵੀ ਬਣਿਆ ਹੋਇਆ ਪੁੱਤ।
हाँ, हाँ, वो भी जोड़ना, उसमें तो वॉइस भी लगानी है अभी।
ਹਾਂ, ਉਹ ਵੀ ਕਰਨਾ ਹੈ। ਤੇ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ ਪਿਆਰੇ, ਇੰਨੇ ਸੋਹਣੇ ਸੋਹਣੇ ਸੂਟ।
मम्मी कश्मीरों बन के बैठी है।
ਠੰਡ ਬਹੁਤ ਲੱਗ ਰਹੀ ਪੁੱਤ। ਕੁਛ ਅੱਜ ਪੰਗਾ ਲੈ ਲਿਆ ਮਹਿੰਦੀ ਦਾ, ਮੈਂ ਹੋ ਗਈ ਬੁੱਢੀ, ਮਹਿੰਦੀ ਲਾਈ ਸੀ ਸਿਰ ਨੂੰ।
ऐसे मत बोलो यार।
ਚਲ ਕੋਈ
मुझे टेंशन होती है।
ਤੇ ਲਓ ਜੀ, ਹੁਣ ਵਲੌਗ ਦਾ ਕਰਦੇ ਹਾਂ ਆਪਾਂ ਐਂਡ। ਐਂਡ ਕਰਨ ਤੋਂ ਪਹਿਲਾਂ ਕਿਸੇ ਵੀ ਭੈਣ ਨੇ ਹੋਰ ਵੀ ਲੈਣੇ ਆ ਨਾ, ਪਤਾ ਚੱਲਦਾ ਵੀ ਹਾਂ, ਇਹ ਵਾਕਈ ਸਰਦਾਰੀ ਸੂਟ ਨੇ, ਤੇ ਪਾਇਆਂ ਦਾ ਵੀ ਪਤਾ ਚੱਲਦਾ ਹੈ ਨਾ। ਸੋਹਣੇ ਸੂਟ ਮੈਂ ਕੋਈ ਵੀ ਮੰਗਵਾਵੇ ਮੇਰੇ ਤੋਂ, ਸੋਹਣੇ ਸੋਹਣੇ ਸੂਟ ਹੀ ਭੇਜਾਂਗੇ ਆਪਾਂ, ਬਹੁਤ ਸੋਹਣੇ ਸੋਹਣੇ ਸੂਟ। ਤੇ ਆਪਣਾ ਵਧੀਆ ਤੇ ਆਪਣਾ ਪਤਾ ਨਹੀਂ ਕਿਆ ਕਹਿਣ ਲੱਗੀ ਸੀ, ਭੁੱਲ ਗਈ। ਚਲੋ ਜੀ, ਜਦੋਂ ਯਾਦ ਆ ਗਈ ਨੈਕਸਟ ਵਲੌਗ 'ਚ ਬੋਲ ਦੂੰਗੀ। ਬਾਕੀ ਵਲੌਗ 'ਚ ਜੇ ਤੁਸੀਂ ਨਵੇਂ ਤਾਂ ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ।
आप बोलो सब्सक्राइब, सब्सक्राइब।
ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ। ਸੋਹਣੇ ਸੋਹਣੇ ਸੂਟ ਤੁਹਾਨੂੰ ਕਿਵੇਂ ਦੇ ਲੱਗੇ? ਪਿਓਰ ਦੇ ਸੂਟ, ਗਰਮ ਚ ਸੂਟ ਹੈ, ਬਹੁਤ ਪਿਆਰੇ ਪਿਆਰੇ। ਚਲੋ ਜੀ, ਅੱਜ ਦੇ ਲਈ ਇੰਨਾ ਹੀ। ਸਾਰੇ ਬੋਲੇ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਲੋ ਜੀ, ਆ ਗਏ ਬਹੁਤ ਪਿਆਰੇ ਪਿਆਰੇ ਸੂਟ, ਬਹੁਤ ਸੋਹਣੇ ਸੋਹਣੇ। ਇਹ ਪਿਓਰ ਟੀਸਟਾ ਦੇ ਸੂਟ ਹੈ ਜੀ, ਪਿਓਰ ਪਸ਼ਮੀਨੇ ਦੇ ਵਿੱਚ, ਬਹੁਤ ਸੋਹਣਾ ਪਸ਼ਮੀਨਾ ਹੈ, ਬਹੁਤ ਹੀ ਪਿਆਰਾ। ਇਹ ਬਲੈਕ ਕਲਰ ਦੇ ਵਿੱਚ ਹੈ ਜੀ, ਅੰਬੀਆਂ ਦਾ ਡਿਜ਼ਾਈਨ ਆ, ਜਿਵੇਂ ਲੰਬੇ ਲੰਬੇ ਕਰੇਲੇ ਜਿਹੇ ਹੁੰਦੇ ਆ, ਬਹੁਤ ਸੋਹਣਾ। ਤੇ ਇਹ ਵੀ ਕਲਰ ਬਹੁਤ ਸੋਹਣਾ, ਆਪੋ ਆਪਣੇ ਚੈੱਕ ਚੈੱਕ ਜਿਹਾ ਆ ਜਾਂਦਾ ਵੱਡਾ ਵੱਡਾ। ਤੇ ਇਹ ਫੁੱਲ ਆ ਗਏ, ਬਹੁਤ ਸੋਹਣੇ ਫੁੱਲ, ਜਿਵੇਂ ਕਿ ਫੁੱਲਾਂ ਫੁੱਲਾਂ ਵਾਲਾ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ। ਇਹ ਵੀ ਬਲੈਕ ਕਲਰ ਦਾ ਜੀ, ਚੈੱਕ ਚੈੱਕ ਜਿਹਾ ਇਦਾਂ ਡਿਜ਼ਾਈਨ ਜਿਹਾ। ਤੇ ਨੀਚੇ ਆ ਗਿਆ ਜੀ ਇੱਕ ਬਰਾਊਨ ਕਲਰ ਦਾ, ਇਹ ਵੀ ਕੱਪੜਾ ਬਹੁਤ ਸੋਹਣਾ, ਸਭ ਦੀ ਆਪੋ ਆਪਣੀ ਚੁਆਇਸ ਹੁੰਦੀ ਆ। ਇਹ ਵੀ ਆਪਣਾ ਇਹਦਾ ਜੀ ਟੀਸਟਾ ਦਾ, ਇਹ ਵੀ ਆਲ ਓਵਰ ਐਦਾਂ ਹੀ। ਤੇ ਇਹ ਵਾਲਾ ਯੈਲੋ ਕਲਰ, ਇਹ ਵੀ ਬਹੁਤ ਸੋਹਣਾ, ਮਸਟਰਡ ਦੇ ਵਿੱਚ ਆ ਜਾਂਦਾ, ਇਹ ਵੀ ਬਹੁਤ ਸੋਹਣਾ ਜੀ। ਤੇ ਇਹ ਫਿਰੋਜ਼ੀ ਸੂਟ ਵੀ ਬਹੁਤ ਸੋਹਣਾ, ਇਹ ਵੀ ਆਲ ਓਵਰ ਸੂਟ ਹੈ ਜੀ, ਬਹੁਤ ਪਿਆਰਾ। ਤੇ ਇਹ ਹੈਗੀ ਹੈ ਜੀ ਟੀਸਟਾ ਦੀ ਸ਼ਿਮਰ ਪਿਓਰ ਟੀਸਟਾ ਦੀ ਆਪਣਾ ਹੈ ਪਸ਼ਮੀਨਾ। ਤੇ ਇਹ ਬਹੁਤ ਸੋਹਣਾ ਸੂਟ ਹੈ ਜੀ, ਇਹ ਵੀ ਇੰਨਾ ਪਿਆਰਾ। ਤੇ ਇਹ ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ ਜੀ। ਤੇ ਇਹ ਵੀ ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਸੋਹਣਾ। ਐਵੇਂ ਦੇ ਪਹਿਲਾਂ ਆਉਂਦੇ ਹੁੰਦੇ ਸੀ ਤੇ ਅੱਜ ਤੋਂ ਇੰਨੇ ਸਾਲ ਪਹਿਲਾਂ, ਕਿਉਂਕਿ ਐਵੇਂ ਦੇ ਨਾ ਉਦੋਂ ਸਸਤੇ ਹੁੰਦੇ ਸੀ, ਆਪਾਂ ਪਾਏ ਹੈ। ਇਹ ਵੀ ਕਲਰ ਬਹੁਤ ਸੋਹਣਾ, ਇਹ ਵੀ ਬਲੈਕ ਕਲਰ ਦੇ ਵਿੱਚ ਹੈ ਜੀ। ਇੰਨੀ ਸੋਹਣੀ ਖਿੜਵੇਂ ਖਿੜਵੇਂ ਜਿਹੇ ਸਾਰੇ ਸੂਟ, ਇਹ ਆਪਾਂ ਲੈ ਕੇ ਹੀ ਆਏ ਆ। ਤੇ ਇਹ ਫਿਰ ਇੱਕ ਹੋਰ ਭੈਣ ਨੇ ਲੈ ਲਏ, ਤੇ ਆ ਵੀ ਮੈਂ ਲੈ ਕੇ ਆਈ ਹਾਂ, ਆ ਵੀ ਦੀਦੀ ਲਈ ਲੈ ਕੇ ਆਈ ਹਾਂ। ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ, ਬਹੁਤ ਸੋਹਣਾ। ਸਲਵਾਰਾਂ ਦਾ ਵੀ ਕੱਪੜਾ ਇੰਨਾ ਕੁ ਜ਼ਿਆਦਾ ਸੋਹਣਾ। ਇਹ ਪਿਓਰ ਸ਼ਿਮਰ, ਇਹ ਪਿਓਰ ਆਪਣਾ ਉਹਦੇ ਚ ਟੀਸਟਾ ਚ।
ਛੋਟੀ ਬੁੱਟੀ ਵਾਲਾ ਤੇ ਕਲਰ ਬਹੁਤ ਸੋਹਣਾ, ਮਤਲਬ ਕਿ ਸਮਝ ਜੀ ਨਹੀਂ ਆਉਂਦੀ ਕਲਰ ਦੀ, ਕਿਹੜਾ ਜਿਹਾ ਕਲਰ, ਬਲੂ ਨਹੀਂ ਹੈਗਾ, ਪਰ ਇਹ ਬਹੁਤ ਸੋਹਣਾ ਕਲਰ ਆ। ਤੇ ਇਹ ਲਾਈਟ ਜਿਹਾ ਸ਼ੇਡ ਆ, ਇਹ ਵੀ ਬਹੁਤ ਸੋਹਣਾ। ਫੁੱਲਾਂ ਵਾਲਾ ਜਿਹੜਾ ਨੀਚੇ ਪਿਆ ਉਹ ਵੀ ਬਹੁਤ ਸੋਹਣਾ। ਇਹ ਫਿੱਕਾ ਫਿੱਕਾ, ਜਿਵੇਂ ਕਿ ਕਈ ਬਜ਼ੁਰਗ ਵੱਡੇ ਫਲਾਰ ਵਾਲੇ ਪਾਉਣ ਵਾਲੇ ਵੀ ਹੁੰਦੇ ਨੇ, ਉਹਨਾਂ ਦੇ ਲਈ ਹੈ। ਤੇ ਇਹ ਸੂਟ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ। ਤੇ ਇਹ ਹੈਗਾ ਜੀ ਯੈਲੋ ਮਸਟਰਡ ਵਿੱਚ ਫਲਾਰ ਹੈ। ਤੇ ਇਹ ਸੂਟ ਵੀ ਬਹੁਤ ਸੋਹਣਾ। ਇਹ ਸੂਟ ਵੀ ਆਪਾਂ ਨੇ ਇੱਕ ਭੈਣ ਲਈ ਲੈ ਕੇ ਭੇਜਿਆ ਹੋਇਆ ਤੇ ਪਹੁੰਚ ਗਿਆ ਹੋਊਗਾ ਉਹਨਾਂ ਦਾ ਪਾਰਸਲ ਸਟਿਚ ਹੋਣ ਵਾਸਤੇ ਕੱਪੜੇ। ਤੇ ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਗ੍ਰੇ ਕਲਰ ਦਾ। ਤੇ ਇਹ ਵੀ ਜੀ ਸਿਆਣੇ ਬਜ਼ੁਰਗਾਂ ਦੇ ਆ, ਪਰ ਬੁੱਟੀ ਥੋੜ੍ਹੀ ਜਿਹੀ ਕੁ ਵੱਡੀ ਹੈ। ਤੇ ਇਹ ਵੀ ਬਹੁਤ ਸੋਹਣਾ ਜੀ, ਆਪਣਾ ਔਰੇਂਜ ਕਲਰ ਦੇ ਵਿੱਚ ਇਹ ਵੀ ਮੈਂ ਲੈ ਕੇ ਆਈ ਹਾਂ। ਤੇ ਆਪਣਾ ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਜੀ। ਸਾਰੇ Tista ਪਿਓਰ ਚ ਸੂਟ ਹੈ ਜੀ, ਇੱਕ ਵੀ ਸੂਟ ਇਹਨਾਂ ਚ ਰਾਮਟੈਕਸ ਦਾ ਨਹੀਂ ਹੈਗਾ। ਇਹ ਸਾਰੇ ਰਾਮਟੈਕਸ ਨਾਲੋਂ ਨਾ Tista brand ਥੋੜ੍ਹਾ ਉੱਪਰ ਹੁੰਦਾ ਹੈ, ਚਾਹੇ ਉਹ ਕਾਟਨ ਚ ਹੋਵੇ, ਚਾਹੇ ਹੋਵੇ ਉਹ ਵਿੰਟਰ ਦੇ ਵਿੱਚ, ਤੇ ਉਹ ਥੋੜ੍ਹਾ ਕੋਸਟਲੀ ਹੁੰਦਾ, ਉਹਦੀ ਅਲੱਗ ਹੀ ਲੁੱਕ ਹੁੰਦੀ ਹੈ ਤੇ ਪਤਾ ਚੱਲਦਾ ਵੀ ਹਾਂ ਕਿੰਨਾ ਸੋਹਣਾ। ਇਹ ਲਵੰਡਰ ਕਲਰ ਹੈ, ਇਹ ਕੈਮਰੇ 'ਚ ਥੋੜ੍ਹਾ ਜਿਹਾ ਲਾਈਟ ਆ ਗਿਆ, ਪਰ ਇੱਕ ਨੰਬਰ ਡਾਰਕ ਹੈ ਇਹ। ਤੇ ਬਹੁਤ ਸੋਹਣੇ, ਬਹੁਤ ਪਿਆਰੇ ਪਿਆਰੇ ਸੂਟ ਹੈ। ਇਹ ਵੀ ਆਪਾਂ ਲੈ ਕੇ ਆਏ ਹਾਂ ਜੀ, ਛੋਟੀ ਛੋਟੀ ਬੁੱਟੀ ਦਾ ਬਹੁਤ ਪਿਆਰਾ ਸੂਟ ਹੈ, ਬਿਲਕੁਲ ਫਿੱਕਾ ਫਿੱਕਾ ਜਿਹਾ ਸੋਹਣਾ ਲੱਗਦਾ। ਤੇ ਇੱਕ ਇਹ ਵਾਲਾ, ਇਹ ਵੀ ਹੈ ਤਾਂ ਬਜ਼ੁਰਗਾਂ ਦਾ, ਪਰ ਇਹਦੀ ਬੁੱਟੀ ਥੋੜ੍ਹੀ ਵੱਡੀ ਹੈ। ਆਹ ਸਭ ਦੇ ਕੋਈ ਕਿੱਦਾਂ ਦੇ ਪਾਉਣ ਵਾਲਾ ਹੁੰਦਾ, ਪਰ ਜਦੋਂ ਬਜ਼ੁਰਗਾਂ ਦੇ ਸੂਟ ਆਪਾਂ ਇਦਾਂ ਦੇ ਸਵਾ ਦਿੰਦੇ ਆ, ਉਦੋਂ ਬਜ਼ੁਰਗਾਂ ਦੇ ਕਫ ਕੁਫ ਲਵਾ ਕੇ ਹੈ ਕਿੰਨੇ ਸੋਹਣੇ ਲੱਗਦੇ ਆ। ਤੇ ਇਹ ਸੂਟ ਆ ਗਏ ਜੀ ਪਿਓਰ ਆਪਣਾ ਕਟਰਾਈਸ ਦੇ ਵਿੱਚ, ਬਿਲਕੁਲ ਜਿਹੜੀ ਬਹੁਤ ਲਾਈਟ weight ਦੀ ਕਟਰਾਈ ਹੁੰਦੀ ਹੈ। ਇੱਕ ਤਾਂ ਕਟਰਾਈ ਹੁੰਦੀ ਹੈ ਹੈਵੀ ਵਾਲੀ, ਇੱਕ ਕਟਰਾਈ ਹੁੰਦੀ ਹੈ ਬਹੁਤ ਲਾਈਟ weight ਦੇ ਵਿੱਚ। ਇਹਦੇ 'ਚ ਨਾ ਮੈਂ ਇੱਕ ਸੂਟ ਲਿਆ, ਇਹ ਆਹ ਵਾਲਾ ਸੂਟ ਮੈਂ ਆਪਣੀ, ਮੇਰੀ ਇੱਕ ਭੈਣ ਹੈ ਜੀ, USA ਦੇ ਵਿੱਚ ਰਹਿੰਦੇ, ਆਪਾਂ ਉਹਨਾਂ ਦੇ ਲਈ ਲਿਆ। ਉਹਨਾਂ ਦਾ ਸੂਟ ਤਾਂ ਨਿਕਲਿਆ ਹੋਇਆ ਪਾਰਸਲ, ਸਗੋਂ ਆਇਆ ਨਹੀਂ ਫੋਨ ਦੀਦੀ ਦਾ ਹਜੇ ਕਿ ਮਿਲਿਆ ਕਿ ਨਹੀਂ ਮਿਲੇ। ਤੇ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਹੈ। ਇਹ ਵੀ ਬਹੁਤ ਸੋਹਣਾ, ਬਿਲਕੁਲ ਲਾਈਟ weight ਦੀ ਜਿਹੜੀ ਕਟਰਾਈ ਹੈ ਨਾ, ਉਹ ਹੈ। ਹੱਥ 'ਚ ਚਾਹੇ ਐਂ ਲੱਗਦਾ ਜਿਵੇਂ ਕਿ ਨਹੀਂ ਪਾਈ ਆ, ਕਿਉਂਕਿ ਪਿਓਰ ਦੀ ਕਟਰਾਈ ਹੈ। ਤੇ ਬਾਕੀ ਇਹ ਬਹੁਤ ਸਾਰੇ ਆ, ਸਮਝ ਨਹੀਂ ਆਉਂਦੀ ਜਦੋਂ ਜਾਂਦੇ ਆਪਾਂ ਵੀ ਕਿਹੜਾ ਲਈਏ। ਮੈਂ ਤਾਂ ਜਾ ਕੇ ਐਂ ਫਿਰ ਲੱਗ ਜਾਂਦੀ ਹੁੰਦੀ ਆ ਫੋਲਾ ਫਰਾਲੀ ਕਰਨ। ਤੇ ਇਹ ਵੀ ਕਟਰਾਈ ਦੇ ਸਾਰੇ ਸੂਟ, ਇਹ ਵੀ ਕਟਰਾਈ ਦੇ ਆ ਜੀ। ਤੇ ਉਹ ਜਿਹੜੀ ਪਹਿਲਾਂ ਦਿਖਾਏ ਸੀ ਉਹ ਹਾਂ, ਇਹ ਸਾਰੀ ਕਟਰਾਈ ਦੇ ਸੂਟ ਹੈ ਜੀ।
ਚਿੱਟਾ ਕਿੰਨਾ ਸੋਹਣਾ ਥਾ। ये लाल तो आपने भेजा अभी आंटी का।
ਹਾਂ ਹਾਂ, ਲਾਲ ਵੀ ਭੇਜਿਆ ਮੰਨੇ। ਮੈਂ ਕਿਹਾ ਦੀਦੀ, ਉਹ ਵਾਲੇ ਦੀਦੀ ਡਾਰਕ ਸੂਟ ਪਾਉਂਦੇ ਆ ਸਭ ਦੇ। ਮੇਰੇ ਕੋਲ ਕਈ ਭੈਣਾਂ, ਕੋਈ ਭੈਣ ਮੇਰੀ ਡਾਰਕ ਪਾਉਂਦੀ ਆ, ਕੋਈ ਭੈਣ ਮੇਰੀ ਲਾਈਟ ਕਲਰ ਪਾਉਂਦੀ ਆ। ਇਹ ਵੀ ਸਾਰੇ ਕਟਰਾਈ ਦੇ ਆ ਜੀ, ਸੋਹਣੇ ਲੱਗਦੇ ਆ ਜਦੋਂ ਸਟਿਚ ਹੋ ਜਾਂਦਾ ਨਾ ਕੱਪੜਾ। ਇੱਕ ਤਾਂ ਜਦੋਂ ਆਪਾਂ ਕੱਪੜੇ ਨੂੰ ਪੜਵਾ ਕੇ ਲੈ ਕੇ ਆਉਂਦੇ ਆ ਹਨਾ, ਤੇ ਉਦੋਂ ਸੋਹਣੇ ਲੱਗਦੇ ਆ। ਜਦੋਂ ਆਪਾਂ ਦੇ ਦਿੰਦੇ ਆ ਹਨਾ ਫਿਰ ਆਪਣੇ ਟੇਲਰ ਨੂੰ, ਫਿਰ ਪਤਾ ਨਹੀਂ ਚੱਲਦਾ ਹਨਾ ਵੀ ਕਿਵੇਂ ਦਾ ਇਹ ਬਣੇਗਾ, ਕਿਵੇਂ ਨਹੀਂ। ਜਦੋਂ ਕੱਪੜਾ ਬਣ ਕੇ ਆ ਜਾਂਦਾ, ਜਦੋਂ ਆਪਾਂ ਉਸ ਸੂਟ ਨੂੰ ਵੇਅਰ ਕਰਦੇ ਆ, ਫਿਰ ਲੱਗਦੇ ਆ ਚਾਰ ਚੰਦ। ਇਹ ਕਾਟਨ ਹੈ ਜੀ ਸਾਰੀ, ਇਹ ਸਾਰੀ ਇਹ ਟੀਸਟਾ ਦੀ ਕਾਟਨ ਹੈ ਤੇ ਬਹੁਤ ਸੋਹਣੇ ਕਾਟਨ ਦੇ ਸੂਟ ਹੈ। ਇਹਦੇ ਚ ਆਹ ਦੇਖੋ ਬਲੈਕ ਕਲਰ ਦਾ ਕਿੰਨਾ ਪਿਆਰਾ ਕਾਟਨ ਦਾ ਸੂਟ, ਬਹੁਤ ਸੋਹਣਾ। ਇਹ ਸਾਰੇ ਕਾਟਨ ਹੈ। ਇਹ ਵੈਸੇ ਮੇਰਾ ਕੈਮਰਾ ਘੁੰਮ ਗਿਆ ਕਾਟਨ ਤੇ, ਪਰ ਦੇਖੋ ਚਲੋ ਐਂ ਹੁੰਦਾ ਵੀ ਚਲੋ ਕੋਈ ਭੈਣ ਮੰਗਵਾ ਵੀ ਲੈਂਦਾ। ਅੱਜ ਕੱਲ੍ਹ ਆਸਟ੍ਰੇਲੀਆ ਦੇ ਵਿੱਚ ਹੁਣ ਜਿਵੇਂ ਕਿ ਗਰਮੀ ਦਾ ਮੌਸਮ ਹੈ, ਤੇ ਇਹਦੇ ਵਿੱਚ ਹੈਗਾ ਜੀ ਗਲਾਸ ਔਰਗੈਂਜਾ, ਤੇ ਇਹ ਗਲਾਸ ਔਰਗੈਂਜਾ ਵਿੱਚ ਇਹਦੇ ਗਲਾਸ ਔਰਗੈਂਜਾ ਵੀ ਪਿਆ, ਇੱਕ ਦੋ ਸੂਟ ਇਹਦੇ ਵਿੱਚ ਕਰੇਪ ਦੇ ਵੀ ਪਏ ਆ। ਉਹ ਤਾਂ ਚਲੋ ਜੇ ਤੁਸੀਂ ਕਿਸੇ ਵੀ ਭੈਣ ਨੇ ਲੈਣੇ ਨਾ, ਛੋਟਾ ਜਿਹਾ ਇੱਕ ਮੈਨੂੰ ਕਲਰ ਦਾ ਸਕਰੀਨ ਉਹ ਲਗਾ ਕੇ ਦੇ ਦਿਓ, ਕਲਰ ਲਗਾ ਕੇ ਦੇ ਦਿਓ, ਮੈਂ ਸਮਝ ਜੂੰਗੀ ਵੀ ਤੁਹਾਨੂੰ ਇਹ ਵਾਲਾ ਚਾਹੀਦਾ। ਇਹ ਨੀਚੇ ਜਿੰਨਾ ਵੀ ਪਿਆ, ਇਹ ਸਾਰਾ ਗਲਾਸ ਔਰਗੈਂਜਾ ਪਿਆ, ਵਧੀਆ ਵਾਲਾ ਗਲਾਸ ਔਰਗੈਂਜਾ ਸੂਟ, ਬਹੁਤ ਸੋਹਣੇ ਆ, ਕਲਰ ਸਾਰੇ ਸੋਹਣੇ ਆ। ਇਹ ਬੰਦਨੀ ਦੇ ਵਿੱਚ ਹੈ ਜੀ।
ਬੰਦਨੀ।
ਹਾਂਜੀ, ਤੇ ਇਹ ਵੀ ਸੂਟ ਬਹੁਤ ਸੋਹਣੇ ਆ। ਇਹ ਆਲ ਓਵਰ ਸੂਟ ਹੈ ਸਾਰੇ ਤੇ ਵੱਡੇ ਫਲਾਰ ਵਾਲੇ, ਬਹੁਤ ਪਿਆਰੇ ਆ, ਬਹੁਤ ਸਾਰੇ ਸੋਹਣੇ ਸੋਹਣੇ। ਤੇ ਹੁਣ ਜਿਹੜਾ ਇਹ ਆ ਗਿਆ ਜੀ, ਇਹ ਆ ਗਿਆ ਚੈੱਕ। ਇੰਨਾ ਕੁ ਜ਼ਿਆਦਾ ਗਰਮ ਚੈੱਕ ਆ ਨਾ, ਕੋਈ ਇਸ ਦੇ ਨਾਲ ਨਾ ਭੈਣ ਜਿਸ ਨੇ ਵੀ ਲੈਣਾ ਇਹ ਚੈੱਕ ਦੇ ਵਿੱਚ, ਕੋਈ ਭੈਣ ਨੇ ਇਹਦੇ ਵਿੱਚ ਨਾ ਕੋਟੀ ਨਹੀਂ ਪਾ ਸਕੇਗੀ। ਕੋਟੀ ਦੀ ਜ਼ਰੂਰਤ ਹੈ ਨਹੀਂ, ਫਿਰ ਤਾਂ ਜ਼ਿਆਦਾ ਥੁੱਥ ਪਿੰਨ ਜਿਹਾ ਕੱਪੜਾ ਹੋ ਜਾਏਗਾ। ਕੋਟੀ ਪਾਉਣ ਦੀ ਨਾ ਬਿਲਕੁਲ ਲੋੜ ਨਹੀਂ। ਜੇ ਤੁਸੀਂ ਪਾ ਸਕਦੇ ਆ ਇਹਦੇ ਨਾਲ, ਤੁਸੀਂ ਅੱਧੀ ਬਾਹਾਂ ਦੀ ਜਾਕਟ ਪਾ ਸਕਦੇ ਆ, ਅੱਧੀਆਂ ਬਾਹਾਂ ਦਾ ਸਵਾਟਰ ਪਾ ਸਕਦੇ ਆ, ਐਵੇਂ ਪਾ ਸਕਦੇ ਆ। ਲਓ ਹੁਣ ਜਿਹੜਾ ਹੁਣ ਸੂਟ ਮੈਂ ਪਾਇਆ ਹੋਇਆ, ਅੱਜ ਤੋਂ 4 ਸਾਲ ਪਹਿਲਾਂ ਲਿਆ ਸੀ, ਯੈਲੋ ਕਲਰ ਦਾ, ਇਹ ਗੰਗਾ ਦਾ ਸੂਟ ਹੈ। ਮੈਂ ਲਿਆ ਸੀ ਇਹ ਸੂਟ 650 ਰੁਪਏ ਦਾ, ਬਹੁਤ ਸਾਲ ਹੋ ਗਏ ਲਏ ਨੂੰ, 2020 ਚ ਲਿਆ ਸੀ ਲਾਸਟ ਚ, ਨਹੀਂ 21 ਚ, ਸੌਰੀ, 21 ਚ ਲਿਆ ਸੀ। ਤੇ ਪਰ ਨਾ ਮੇਰੇ ਸੂਟ ਤੇ ਇੱਕ ਦਾਣਾ ਵੀ ਬੂਰ ਦਾ ਨਹੀਂ ਆਇਆ, ਨਾ ਰਾਮ ਟੈਕਸ ਦੇ ਕੱਪੜੇ ਤੇ ਬੂਰ ਆਂਦਾ, ਨਾ ਟੀਸਟਾ ਤੇ, ਨਾ ਗੰਗਾ ਤੇ, ਨਾ ਓਮ ਐਕਸ ਤੇ। ਇਹਨਾਂ ਚਾਰ ਪੰਜ ਬ੍ਰਾਂਡਾਂ ਤੇ ਬਿਲਕੁਲ ਬੂਰ ਨਹੀਂ ਆਂਦਾ। ਤੇ ਜਿਹੜੇ ਮੈਂ ਆ ਦਿਖਾ ਰਹੀ ਹਾਂ, ਇਹ ਪਿਓਰ ਵੂਲ ਦੇ ਆ, ਪਿਓਰ ਵੂਲ ਦੇ, ਤੇ ਇੰਨਾ ਪਿਆਰਾ। ਇਹਦੇ ਵਿੱਚੋਂ ਜੇ ਕਿਸੇ ਬ੍ਰਦਰ ਨੇ ਵੀ ਆਪਣੀਆਂ ਸ਼ਰਟਾਂ ਬਣਵਾਉਣੀਆਂ ਨੇ ਤਾਂ ਉਹ ਵੀ ਬਣਵਾ ਸਕਦੇ ਨੇ। ਜੇ ਕਿਸੇ ਭੈਣ ਨੇ ਆਪਣੀਆਂ ਨਾ ਕੁੜਤਾ ਸਟਾਈਲ, ਇਹਦੀ ਨਾ ਫਿਟਿੰਗ ਵਾਲੀ ਸ਼ਰਟ ਬਣਾਉਣ ਦਾ ਕੋਈ ਫਾਇਦਾ ਨਹੀਂ।
ਸੈੱਟ ਵੀ ਇੰਝ ਹੀ ਬਣਦੇ ਆ ਨਾ।
ਹਾਂ, ਜੇ ਕਿਸੇ ਨੇ ਕੋਟ ਸੈੱਟ ਬਣਵਾਉਣਾ ਤਾਂ ਤੁਸੀਂ ਇਹਦੇ ਕੋਟ ਸੈੱਟ ਵੀ ਬਣਾ ਸਕਦੇ ਆ। ਨੀਚੇ ਵੂਲ ਹੈ, ਇਹ ਖੜਮਾ ਕੱਪੜਾ ਨਹੀਂ ਰਹੇਗਾ ਜੀ। ਦੇਖੋ, ਮੈਂ ਪੂਰੀ ਜਾਣਕਾਰੀ ਨਾਲ ਹੀ ਦਵਾਂਗੀ, ਮੈਨੂੰ ਦੋ ਪੈਸਿਆਂ ਦਾ ਲਾਲਚ ਨਹੀਂ, ਮੰਨੇ ਸਿਰਫ ਆਪਣੀ ਗਾਹਕਦਾਰੀ ਬਣਾਉਣੀ ਹੈ ਕਿ ਮੇਰੇ ਨਾਲ ਅੱਜ ਇੱਕ ਭੈਣ ਜੁੜੇਗੀ, ਕੱਲ੍ਹ ਨੂੰ ਇੱਕ ਦੂਜੀ ਨੂੰ ਦਿਖਾਏਗੀ, ਤੀਜੀ ਨੂੰ ਦਿਖਾਏਗੀ, ਹਨਾ। ਤਾਂ ਐਵੇਂ ਮੈਨੂੰ ਆਪਣੇ ਕੱਪੜੇ ਵੇਚਣ ਤੱਕ ਮਤਲਬ ਹੈ ਵੀ ਮੈਨੂੰ ਸੋਹਣੇ ਸੋਹਣੇ ਆਰਡਰ ਆਣ ਤੇ ਸੋਹਣੇ ਸੋਹਣੇ ਆਰਡਰ ਮੈਂ ਭੇਜਾਂ ਸਾਰੀਆਂ ਭੈਣਾਂ ਨੂੰ, ਆਪਣਾ ਸੂਟ ਭੇਜਾਂ, ਸੌਰੀ। ਤੇ ਆ ਵੀ ਕਲਰ ਬਹੁਤ ਸੋਹਣਾ ਮਸਟਰਡ, ਜਿਵੇਂ ਕਈ ਭੈਣਾਂ ਵੀਰਵਾਰ ਦੇ ਵਰਤ ਰੱਖਦੀਆਂ ਨੇ, ਤਾਂ ਜਿਹੜਾ ਇਹਦੇ ਨਾਲ ਪਿਆ ਜਿਸ ਤੇ ਮੈਂ ਉਂਗਲੀ ਰੱਖ ਰਹੀ ਹਾਂ, ਇਹ ਨਹੀਂ ਜਿਹੜਾ ਦੂਜਾ ਜਿਸ ਤੇ ਆਹ ਸੈਂਟਰ ਵਾਲਾ, ਇਹ ਹੈਗਾ ਗੁਲਾਬੀ ਰੰਗ, ਸੋਹਣਾ ਗੁਲਾਬੀ ਰੰਗ ਹੈ। ਤੇ ਇਹ ਵੀ ਗ੍ਰੀਨ ਵੀ ਅੱਛਾ ਲੱਗਦਾ ਗ੍ਰੀਨ ਇਹਦਾ ਨਾ। ਵੈਸੇ ਇੱਕ ਗੱਲ ਤੁਸੀਂ, ਆ ਇੰਨਾ ਮੋਟਾ ਹੈ, ਇਹ ਜਿਹੜੇ ਛੋਟੀ ਛੋਟੀ ਬੂਟੀ ਦੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਉਹਤੇ ਤੋਂ ਵੀ ਦੋ ਦੁੱਗਣੇ ਜ਼ਿਆਦਾ ਮੋਟਾ, ਇੰਨਾ ਸੋਹਣਾ। ਜੇ ਕਿਸੇ ਨੇ ਰੈੱਡ ਕਲਰ ਦਾ ਕੁੜਤਾ ਬਣਵਾਉਣਾ।
इसके ऊपर कार्डिगन नहीं डाल सकते हम ये डाल के।
ਹਾਂ, ਬਹੁਤ ਸੋਹਣਾ ਮੋਟਾ ਹੈ। ਤੇ ਇਹ ਹਾਏ ਇੰਨਾ ਸੋਹਣਾ, ਇਹਦੇ ਨਾਲ ਪਤਾ ਇਹਦੇ ਚ ਜਿਹੜੀ ਚੈੱਕ ਜੀ ਆ ਨਾ, ਉਹ ਆਪਣਾ ਬਣਾ ਸਕਦੇ ਆ ਆਪਾਂ ਯੈਲੋ ਮਸਟਰਡ ਪਿਓਰ ਪਸ਼ਮੀਨੇ ਦੀ ਸਲਵਾਰ ਤੇ ਇਹਨੂੰ ਸਵਾਓ ਕੁੜਤਾ ਸਟਾਈਲ। ਸਾਡੀ ਨਾ ਇੱਕ ਅਲਕਾ ਮੈਡਮ ਹੁੰਦੇ ਸੀਗੇ, ਜਦੋਂ ਇਹ 96 ਦੀ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਸਾਡੇ ਅਲਕਾ ਮੈਡਮ ਪਾ ਕੇ ਆਉਂਦੇ ਹੁੰਦੇ ਸੀ, ਜਿਹੜਾ ਮੈਂ ਨੀਚੇ ਤੁਹਾਨੂੰ ਚੈੱਕ ਦਿਖਾਇਆ। ਤੇ ਇਹ ਆ ਗਈ ਜੀ ਆਪਣਾ ਵੈਲਵਟ। ਇਹ ਵੈਲਵਟ ਦਾ ਸੂਟ ਨਾ ਬਿਲਕੁਲ ਵੀ ਨਹੀਂ ਘੁੰਮਦਾ ਹੈਗਾ ਜੀ, ਬਿਲਕੁਲ ਵੀ। ਇਹਦੇ ਕਲਰ ਨਾ ਬਹੁਤ ਜ਼ਿਆਦਾ ਸੋਹਣੇ ਆ। ਅਗਲੀ ਵੀਡੀਓ ਦੇ ਵਿੱਚ ਨਾ ਜੀ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਬਹੁਤ ਸੋਹਣੇ, ਆਹ ਕਲਰ ਬਹੁਤ ਸੋਹਣਾ, ਲਾਈਟ ਲਾਈਟ ਜਿਹਾ, ਬਹੁਤ ਪਿਆਰਾ ਸੂਟ ਆ। ਆ ਵੀ ਸੋਹਣਾ ਜਿਹੜਾ ਇਹ ਵਿੱਚ ਇਹ ਹੈ ਯੈਲੋ ਯੈਲੋ ਜਿਹਾ ਨਾ, ਇਹ ਵੀ ਬਹੁਤ ਸੋਹਣਾ। ਉਂਝ ਉਹ ਵੀਰ ਜੀ ਐ ਕਹਿ ਰਹੇ ਸੀ ਵੀ ਉਹ ਤੁਹਾਡੀ ਮਰਜ਼ੀ, ਜੇ ਕਿਸੇ ਨੇ ਲਾਈਨਿੰਗ ਲਗਵਾਉਣੀ ਹੈ ਤਾਂ ਵੀ ਠੀਕ ਹੈ, ਨਹੀਂ ਲਗਵਾਉਣੀ ਤਾਂ ਵੀ ਠੀਕ ਹੈ। ਤੇ ਇਹ ਵੀ ਮੈਨੂੰ ਇੰਨੇ ਕੁ ਜ਼ਿਆਦਾ ਉੱਪਰਲੇ ਉੱਪਰਲੇ ਰੰਗ ਨਾ ਬਹੁਤ ਸੋਹਣੇ ਲੱਗੇ। ਇਹ ਤਾਂ ਕਾਟਨ ਦਾ ਜਿਹੜਾ ਮੈਂ ਚੁੱਕਿਆ, ਇਹ ਹੈਗਾ ਜੀ ਆਪਣਾ ਵੈਲਵਟ ਬਰੋਸ਼ੋ ਤੇ ਇਹਨਾਂ ਵਿੱਚ ਲਾਈਨਿੰਗ 100% ਲੱਗੇਗੀ ਜੀ। ਇਹ ਜਿਵੇਂ ਕਿ ਡਰੈਸਾਂ ਵਗੈਰਾ ਬਣਵਾਉਣੀ ਹੈ। ਤੇ ਜਿਹੜਾ ਸੂਟ ਇਹ ਹੈ, ਮੈਂ ਉਂਗਲੀ ਰੱਖ ਰਹੀ ਹਾਂ, ਇਹ ਗਲਾਸ ਔਰਗੈਂਜਾ ਦਾ ਸੂਟ ਹੈ ਜੀ, ਬੋਟਲ ਗ੍ਰੀਨ ਕਲਰ ਦੇ ਵਿੱਚ ਗਲਾਸ ਔਰਗੈਂਜਾ। ਗਲਾਸ ਔਰਗੈਂਜਾ ਦੇ ਵਿੱਚ ਮੇਰੇ ਕੋਲ ਸਾਰੇ ਕਲਰ ਹੈ, ਘੱਟੋ ਘੱਟ ਮੈਨੂੰ ਲੱਗਦਾ 35 38 ਕਲਰ ਆਏ ਆ ਗਲਾਸ ਔਰਗੈਂਜਾ ਦੇ ਵਿੱਚ। ਉਹ ਦੇਖੋ ਹੁਣ ਆਪਾਂ।